ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Matrimony Instants ਤੇ ਜੀ। ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਫੇਰ। ਇੱਕ ਬੇਨਤੀ ਕਰਾਂਗੇ ਜੀ, ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਉਹਦੇ ਨਾਲ ਸਾਨੂੰ ਹੌਸਲਾ ਮਿਲਦਾ, ਸਾਨੂੰ ਪਤਾ ਲੱਗਦਾ ਕਿ ਹਾਂ ਵੀ ਤੁਹਾਨੂੰ ਸਾਡਾ ਕੰਟੈਂਟ ਚੰਗਾ ਲੱਗ ਰਿਹਾ ਕਿ ਨਹੀਂ, ਤਾਂ ਅਸੀਂ ਹੋਰ ਕੰਟੈਂਟ ਬਣਾਉਣ ਲਈ ਉਤਸ਼ਾਹਿਤ ਹੁੰਦੇ ਹਾਂ। ਸੋ ਅੱਜ ਦੇ ਰਿਸ਼ਤੇ ਪੜ੍ਹਦੇ ਹਾਂ ਜੀ। ਉਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸ ਦਈਏ ਤੁਹਾਨੂੰ ਕਿ Instagram ਤੇ ਵੀ ਅਸੀਂ ਪਿਛਲੇ 4 ਸਾਲ ਤੋਂ ਕੰਮ ਕਰ ਰਹੇ ਹਾਂ ਤੇ ਜਿਹਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਹੈ। WhatsApp ਤੇ ਨਾਲ ਤੁਸੀਂ ਮੈਸੇਜ ਕਰਕੇ ਆਪਣਾ ਨੰਬਰ ਸਾਨੂੰ ਸੇਵ ਕਰਵਾ ਸਕਦੇ ਹੋ, ਤਾਂ ਜੋ WhatsApp ਤੇ ਜਿਹੜੇ ਸਾਡੇ ਸਟੇਟਸ ਅਸੀਂ ਪਾਉਂਦੇ ਤੁਹਾਨੂੰ ਸ਼ੋਅ ਹੋ ਸਕਣ। ਤੇ Instagram ਜ਼ਰੂਰ ਫੋਲੋ ਕਰ ਲਿਓ। ਰਿਸ਼ਤੇ ਜਿਹੜੇ ਪਰਿਵਾਰਾਂ ਦੇ ਨੰਬਰ ਨੇ ਜੀ ਡਾਇਰੈਕਟ ਤੁਹਾਨੂੰ ਦਿੱਤੇ ਜਾਣਗੇ। ਇਸ ਚੀਜ਼ ਲਈ ਤੁਹਾਨੂੰ ਕੁਛ ਵੀ ਹੈ ਜਿਹੜਾ ਖਰਚ ਨਹੀਂ ਕਰਨਾ ਪਊਗਾ। ਉਹਦੇ ਲਈ ਤੁਹਾਨੂੰ ਬਸ ਇਹ ਵੀਡੀਓ ਸਾਰੀ ਵੇਖਣੀ ਹੈ, ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ। ਉਹਦੇ ਤੋਂ ਵੀ ਪਹਿਲਾਂ ਜਿਹੜਾ ਤੁਹਾਡੀ ਸਕਰੀਨ ਤੇ ਹੁਣ ਇਹ ਜ਼ਰੂਰੀ ਸੂਚਨਾ ਦਾ ਨੋਟਿਸ ਆ ਰਿਹਾ, ਕਿਰਪਾ ਕਰਕੇ ਜੀ ਇਹਨੂੰ ਵੀ ਬਹੁਤ ਧਿਆਨ ਨਾਲ ਪੜ੍ਹ ਲੈਣਾ। ਕੁਛ ਕੁ ਡਾਊਟਸ ਹੁੰਦੇ ਕਲੀਅਰ ਕਰਨੇ ਜਿਹੜੇ ਜ਼ਰੂਰੀ ਹੁੰਦੇ ਆ, ਸੋ ਇਹਦੇ ਵਿੱਚ ਉਹ ਕਲੀਅਰ ਕੀਤੇ ਗਏ ਨੇ। ਸੋ ਹੁਣ ਆਉਣੇ ਆ ਜੀ ਆਪਾਂ ਆਪਣੇ ਮੇਨ ਮੋਟਿਵ ਤੇ।
ਸੋ ਰਿਸ਼ਤੇ ਪੜ੍ਹਦੇ ਜੀ ਆਪਾਂ। ਅੱਜ ਦਾ ਆਪਣਾ ਪਹਿਲਾ ਰਿਸ਼ਤਾ ਹੈ ਤੇ ਟੋਟਲ ਜਿਹੜਾ ਆਪਣਾ ਸੀਰੀਅਲ ਤੁਰਿਆ ਹੁੰਦਾ ਜੀ ਉਹ ਹੈਗਾ ਜੀ ਆਪਣਾ 995 ਨੰਬਰ। ਲੜਕੇ ਦੀ ਪ੍ਰੋਫਾਈਲ ਹੈ ਜੀ ਇਹ, ਐਮ ਸਿੰਘ ਨਾਮ ਹੈ ਜੀ ਇਹਨਾਂ ਦਾ, 1990 ਦਾ ਬਰਥ ਹੈ। ਕਾਸਟ ਇਹਨਾਂ ਦੀ ਸਰਨੇਮ ਕੋਹਲੀ ਤੇ ਕਾਸਟ ਖੱਤਰੀ ਹੈ ਜੀ। ਹਾਈਟ ਹੈ ਜਿਹੜੀ ਇਹਨਾਂ ਦੀ 5 ਫੁੱਟ 9 ਇੰਚ ਹੈ ਜੀ। ਕੁਆਲੀਫਿਕੇਸ਼ਨ ਹੈ ਜਿਹੜੀ ਐਮ ਕੌਮ ਹੈ ਜੀ। ਜੌਬ ਇਹ ਗਵਰਨਮੈਂਟ ਬੈਂਕ ਦੇ ਵਿੱਚ ਕੰਮ ਕਰਦੇ ਨੇ। ਅੰਮ੍ਰਿਤਧਾਰੀ ਨੇ ਤੇ ਅੰਮ੍ਰਿਤਧਾਰੀ ਲੜਕੀ ਹੀ ਇਹਨਾਂ ਨੂੰ ਚਾਹੀਦੀ ਹੈ, ਜਿਹਦੇ ਵਾਸਤੇ ਇਹਨਾਂ ਨੇ ਇੱਥੇ ਐਡ ਪਵਾਈ ਹੈ ਸਾਡੇ ਕੋਲ। ਅੰਮ੍ਰਿਤਧਾਰੀ ਲੜਕੀ ਇਹ ਲੱਭਦੇ ਨੇ। ਫਾਦਰ ਨੇ ਜਿਹੜੇ ਇਹਨਾਂ ਦੇ ਪਿਤਾ ਜੀ ਨੇ ਬਿਜ਼ਨਸਮੈਨ ਨੇ, ਮਾਤਾ ਜੀ ਇਹਨਾਂ ਦੇ ਹਾਊਸ ਵਾਈਫ ਨੇ, ਘਰ ਦਾ ਘਰੇਲੂ ਕੰਮ ਵੇਖਦੇ ਨੇ। ਪਟਿਆਲੇ ਦੇ ਵਿੱਚ ਇਹ ਰਹਿੰਦੇ ਨੇ ਜੀ, ਵੈਲ ਸੈਟਲ ਨੇ। ਦੋ ਇਹਨਾਂ ਦੀਆਂ ਸਿਸਟਰਸ ਨੇ, ਛੋਟੀਆਂ ਨੇ, ਇੱਕ ਮੈਰਿਡ ਹੈ। ਪ੍ਰੈਫਰੈਂਸ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਇਹਨਾਂ ਨੂੰ ਅੰਮ੍ਰਿਤਧਾਰੀ ਲੜਕੀ ਹੀ ਚਾਹੀਦੀ ਹੈ, ਗੁਰਸਿੱਖ ਹੋਣ ਤੇ ਖੱਤਰੀ ਹੋਣ, ਵਰਕਿੰਗ ਹੋਣ, ਜ਼ਿਆਦਾ ਪ੍ਰੈਫਰ ਕਰਦੇ ਨੇ ਜੇ ਗਵਰਨਮੈਂਟ ਜੋਬ ਤੇ ਹੋਣ। ਸੋ ਇਹ ਸੀਗੀ 995 ਪ੍ਰੋਫਾਈਲ। ਹੁਣ ਪੜ੍ਹਦੇ ਹਾਂ ਜੀ 996 ਨੰਬਰ। ਪਰਿਵਾਰ ਨਾਲ ਸੰਪਰਕ ਕਿਵੇਂ ਕਰਨਾ ਹੈ ਤੁਸੀਂ, ਉਹਦੇ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਅਗਲੀ ਗੱਲ ਤੁਹਾਨੂੰ ਦੱਸਾਂਗੇ, ਪਹਿਲਾਂ ਇਹ ਪ੍ਰੋਫਾਈਲ ਪੜ੍ਹ ਲਈਏ ਜੀ। ਨਾਮ ਅੰਜਲੀ ਹੈ ਜੀ, ਲੜਕੀ ਦੀ ਪ੍ਰੋਫਾਈਲ ਹੈ। ਅਰੋੜਾ ਮਹਾਜਨ ਨੇ। 1/11/2001 ਹੈ ਜਿਹੜਾ ਇਹਨਾਂ ਦਾ ਡੇਟ ਆਫ ਬਰਥ ਹੈ। ਹਾਈਟ ਹੈ ਜਿਹੜੀ ਇਹਨਾਂ ਦੀ 4 ਫੁੱਟ 8 ਇੰਚ ਹੈ ਜੀ। ETT ਕੀਤੀ ਹੈ ਇਹਨਾਂ ਨੇ ਤੇ ਨਾਲ ਹੀ ਗ੍ਰੈਜੂਏਸ਼ਨ ਕੀਤੀ ਹੋਈ ਹੈ। ਫਾਦਰ ਨੇ ਜਿਹੜੇ ਇਹਨਾਂ ਦੇ ਪਲੰਬਰ ਨੇ, ਮਦਰ ਨੇ ਜਿਹੜੇ ਇਹਨਾਂ ਦੇ ਹਾਊਸ ਵਾਈਫ ਨੇ ਜੀ, ਤੇ ਇੱਕ ਬ੍ਰਦਰ ਹੈ ਇਹਨਾਂ ਦਾ ਤੇ ਇੱਕ ਸਿਸਟਰ ਹੈ। ਸ਼ਹਿਰ ਹੈ ਜਿਹੜਾ ਇਹਨਾਂ ਦਾ ਜੀ ਮੁਕਤਸਰ ਸਾਹਿਬ ਹੈ। ਇਹ ਲਾਈਨ ਇੱਕ ਵਿੱਚ ਭੁੱਲ ਗਏ ਸੀਗੇ ਜੀ ਪੜ੍ਹਨੀ, ਜਿਹੜੀ ਮੇਨ ਸੀਗੀ, ਮਾਫੀ ਚਾਹੁੰਦੇ ਹਾਂ। ਡਾਈਵੋਰਸ ਹੋਇਆ ਹੋਇਆ ਜੀ ਇਹਨਾਂ ਦਾ ਤੇ ਇੱਕ ਬੱਚਾ ਹੈ ਇਹਨਾਂ ਕੋਲ 2 ਸਾਲ ਦਾ, ਜੋ ਕਿ ਲੜਕਾ ਹੈ। ਪ੍ਰੈਫਰੈਂਸ ਇਹਨਾਂ ਦੀ ਇਹੀ ਹੈ ਕਿ ਇਹਨਾਂ ਨਾਲ ਉਹੀ ਪਰਿਵਾਰ ਸੰਪਰਕ ਕਰਨ ਜਿਹੜੇ ਕਿ ਬੱਚੇ ਨੂੰ ਹੀ ਐਕਸੈਪਟ ਕਰਨਗੇ, ਜਿਨ੍ਹਾਂ ਨੂੰ ਬੱਚਾ ਮਨਜ਼ੂਰ ਹੋਵੇ, ਬੱਚਾ ਨਾਲ ਰੱਖਣ, ਜੋ ਉਹਦਾ ਧਿਆਨ ਰੱਖਣ, ਪਾਲਣ, ਉਹੀ ਪਰਿਵਾਰ ਹੈ ਜਿਹੜੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸੋ ਇੱਕ ਗੱਲ ਹੋਰ ਦੱਸ ਦਈਏ ਜੀ, ਕਈ ਵਾਰ ਸਾਨੂੰ ਮੈਸੇਜ ਆਉਂਦੇ ਨੇ, ਕਮੈਂਟਸ ਵੀ ਆਏ ਨੇ, 2-3 ਵਾਰ ਅਸੀਂ ਵੇਖੇ ਨੇ। ਸੋ ਹੋ ਸਕਦਾ ਤੁਹਾਡੇ ਨਾਲ ਕਿਸੇ ਹੋਰ ਚੈਨਲ 'ਤੇ ਕੋਈ ਫਰਾਡ ਹੋਇਆ ਹੋਵੇ ਜਾਂ ਗਲਤ ਇਨਫੋਰਮੇਸ਼ਨ ਹੋਵੇ। ਅਸੀਂ ਜੋ ਤੁਹਾਨੂੰ ਕਹਿੰਦੇ ਹਾਂ ਉਹੀ ਬਿਲਕੁਲ ਗੱਲ ਹੈ ਜੀ ਕਿ ਅਸੀਂ ਇਹ ਜਿਹੜਾ ਕੰਟੈਕਟ ਪਰਿਵਾਰ ਦਾ ਨੰਬਰ ਦੇਣ ਦਾ ਕੋਈ ਅਸੀਂ ਰੁਪਈਆ ਚਾਰਜ ਨਹੀਂ ਕਰਦੇ। ਤੁਹਾਨੂੰ ਪਰਿਵਾਰ ਦਾ ਨੰਬਰ ਲੈਣ ਲਈ ਕੁਛ ਵੀ ਪੇ ਨਹੀਂ ਕਰਨਾ ਪਏਗਾ। ਬਹੁਤ ਲੋਕ ਨੰਬਰ ਲੈਂਦੇ ਨੇ ਸਾਡੇ ਤੋਂ, ਸੋ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਜੋ ਲੈਂਦੇ ਨੇ ਉਹ ਸਾਡੇ ਬਾਰੇ ਜੇ ਕੋਈ ਸਾਡੇ 'ਚ ਕਮੀ ਲੱਗਦੀ ਹੈ ਜਾਂ ਜੇ ਕੋਈ ਸਾਡੀ ਪੋਜ਼ੀਟਿਵ ਗੱਲ ਹੁੰਦੀ ਹੈ, ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਲੋਕਾਂ ਨੂੰ ਸਹੀ ਅਤੇ ਗਲਤ ਦੇ ਵਿੱਚ ਜਿਹੜਾ ਅੰਤਰ ਪਤਾ ਲੱਗ ਸਕੇ। ਸੋ ਇੱਕ ਵਾਰੀ ਫਿਰ ਦੱਸ ਦਿੰਦੇ ਕਿ ਪਰਿਵਾਰ ਦਾ ਨੰਬਰ ਦੇਣ ਲਈ ਅਸੀਂ ਕੁਛ ਵੀ ਪੈਸਾ ਚਾਰਜ ਨਹੀਂ ਕਰਦੇ। ਐਡ ਦੇਣ ਦੇ ਅਸੀਂ ਪੈਸੇ ਜ਼ਰੂਰ ਚਾਰਜ ਕਰਦੇ ਹਾਂ, ਜੋ ਕਿ ਤੁਸੀਂ ਸਾਨੂੰ WhatsApp ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਅਤੇ ਜਿਹੜੀ ਤੁਹਾਡੀ ਐਡ ਹੁੰਦੀ ਹੈ ਉਹ Instagram ਅਤੇ Facebook 'ਤੇ ਵੀ ਨਾਲ ਪੋਸਟ ਕੀਤੀ ਜਾਂਦੀ ਹੈ। ਹੁਣ ਪੜ੍ਹਦੇ ਹਾਂ ਜੀ ਆਪਾਂ ਅਗਲੀ ਪ੍ਰੋਫਾਈਲ, 997 ਨੰਬਰ। ਇਹ ਪ੍ਰੋਫਾਈਲ ਲੜਕੇ ਦੀ ਹੈ ਜੀ। ਨੇਮ ਸਿੰਘ ਹੈ ਜੀ, ਏਜ 25 ਸਾਲ ਹੈ। ਕੱਦ ਹੈ ਜਿਹੜਾ ਜੀ ਇਹਨਾਂ ਦਾ 6 ਫੁੱਟ ਹੈ, ਦਾੜ੍ਹੀ ਕੇਸ ਰੱਖੇ ਹੋਏ ਨੇ। ਮਾਵੀ ਇਹਨਾਂ ਦਾ ਸਰਨੇਮ ਹੈ ਜੀ, ਜੱਟ ਸਿੱਖ ਨੇ। ਜ਼ਮੀਨ ਇਹਨਾਂ ਕੋਲੇ 9 ਕਿੱਲੇ ਹੈ ਜੀ, ਜਿਨ੍ਹਾਂ ਵਿੱਚੋਂ 6 ਕਿੱਲੇ ਹੈ ਜਿਹੜੀ ਜ਼ਮੀਨ ਹੈ ਖਰੜ ਦੇ ਵਿੱਚ ਆਉਂਦੀ ਹੈ ਇਹਨਾਂ ਦੀ, ਅਤੇ ਜਿਸ ਦੀ ਕਿ ਵੈਲਿਊ ਦੂਜੀ ਜ਼ਮੀਨ ਨਾਲੋਂ 10 ਗੁਣਾ ਵੱਧ ਇਹਨਾਂ ਨੇ ਦੱਸਿਆ ਜੀ। ਗ੍ਰੈਜੂਏਟ ਨੇ ਹੈਲਥ ਅਤੇ sanitary inspector diploma, doing job in PGI ਦੇ ਵਿੱਚ ਜੋਬ ਕਰਦੇ ਨੇ ਚੰਡੀਗੜ੍ਹ ਦੇ ਵਿੱਚ ਐਜ਼ ਅ ਕਲਰਕ। ਕੈਨੇਡਾ ਇਸੇ ਸਾਲ ਘੁੰਮ ਕੇ ਆਏ ਨੇ, 10 ਸਾਲ ਦਾ ਵੀਜ਼ਾ ਲੱਗਾ ਹੋਇਆ ਹੈਗਾ ਇਹਨਾਂ ਦਾ। ਕੈਨੇਡਾ ਗਈ ਕੁੜੀ ਹੋਵੇ ਇਹ ਭਾਲ ਰਹੇ ਨੇ ਜੀ, ਵਰਕ ਪਰਮਿਟ 'ਤੇ ਹੋਵੇ ਚਾਹੇ ਸਟੱਡੀ ਪਰਮਿਟ 'ਤੇ ਹੋਵੇ।
ਏਰੀਆ ਜਿਹੜਾ ਮਸਟ ਹੈ ਕਿ ਜ਼ਰੂਰੀ ਹੈ, ਮੋਹਾਲੀ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਖੰਨਾ ਹੋਵੇ ਜਾਂ ਪਟਿਆਲਾ ਤੋਂ ਹੋਵੇ। ਲੜਕੀ ਸੁੰਦਰ ਹੋਵੇ, ਸਿੰਪਲ ਹੋਵੇ ਅਤੇ ਇੰਡੀਆ 'ਚੋਂ ਜਾਂ ਟੀਚਰ 'ਤੇ ਹੋਣ, ਟੀਚਰ ਲੱਗੇ ਹੋਣ ਜਾਂ ਮਤਲਬ ਕਿ ਗਵਰਮੈਂਟ ਜੋਬ ਵਾਲੀ ਕੋਈ ਕਿਸੇ ਵੀ ਜੋਬ 'ਤੇ ਹੋਣ, ਗਵਰਮੈਂਟ ਜੋਬ 'ਤੇ। ਸੋ ਇਹ ਇਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਪੜ੍ਹੀਆਂ ਅਸੀਂ ਅਖੀਰ ਦੇ ਵਿੱਚ ਤਿੰਨ ਚਾਰ ਲਾਈਨਾਂ। ਸੋ ਜੋ ਪਰਿਵਾਰ ਜਿਨ੍ਹਾਂ ਨੂੰ ਇਹ ਸੂਟੇਬਲ ਹੋਣ ਤਾਂ ਉਹ ਇਹ ਪਰਿਵਾਰ ਨਾਲ ਸੰਪਰਕ ਕਰ ਸਕਦਾ। ਅਗਲੀ ਪ੍ਰੋਫਾਈਲ ਪੜ੍ਹਾਂਗੇ ਜੀ ਆਪਾਂ 998 ਨੰਬਰ। ਇਹ ਲੜਕੀ ਦੀ ਪ੍ਰੋਫਾਈਲ ਹੈ ਜੀ, ਨਾਮ ਕੌਰ ਹੈ ਜੀ, ਡੇਟ ਆਫ ਬਰਥ ਇਹਨਾਂ ਦੀ 1995 ਹੈ, ਸ਼ਹਿਰ ਇਹਨਾਂ ਦਾ ਲੁਧਿਆਣਾ ਹੈ ਜੀ, ਏਰੀਆ ਕੋਈ ਕੋਲ ਪਿੰਡ ਵੀ ਹੋ ਸਕਦਾ। ਪਰਿਵਾਰ ਦੇ ਵਿੱਚ ਜੀ ਇਹ ਚਾਰ ਮੈਂਬਰ ਨੇ, ਇਹਨਾਂ ਦੇ ਮਾਤਾ ਜੀ ਨੇ, ਪਿਤਾ ਜੀ ਨੇ ਅਤੇ ਛੋਟਾ ਭਰਾ ਹੈ ਜੀ ਇਹਨਾਂ ਦਾ। ਪਿਤਾ ਜੀ ਨੇ ਜਿਹੜੇ ਇਹਨਾਂ ਦੇ ਉਹ ਗਵਰਨਮੈਂਟ ਜੋਬ ਕਰਦੇ ਨੇ, ਕਿਸ ਵਿਭਾਗ 'ਚ ਕਰਦੇ ਨੇ ਇਹਨਾਂ ਨੇ ਇਹ ਮੈਂਸ਼ਨ ਨਹੀਂ ਕੀਤਾ, ਇਹ ਤੁਸੀਂ ਆਪ ਪੁੱਛ ਲੈਣਾ ਜੀ। ਮਦਰ ਨੇ ਜਿਹੜੇ ਇਹਨਾਂ ਦੇ ਹਾਊਸ ਵਾਈਫ ਨੇ, ਘਰ ਦਾ ਕੰਮਕਾਰ ਸੰਭਾਲਦੇ ਨੇ। ਬ੍ਰਦਰ ਹੈ ਜਿਹੜਾ ਇਹਨਾਂ ਦਾ ਭਰਾ ਹੈ ਜੀ, ਉਹ USA ਦੇ ਵਿੱਚ ਰਹਿੰਦੇ ਆ, United States of America. Education ਹੈ ਜੀ ਜਿਹੜੀ ਇਹਨਾਂ ਦੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਇਲੈਕਟਿਵ ਇੰਗਲਿਸ਼ ਦੇ ਨਾਲ। ਇੱਕ ਸਾਲ ਦਾ ਇਹਨਾਂ ਦਾ ਕਾਸਮੈਟੋਲੋਜੀ ਦਾ ਕੋਰਸ ਕੀਤਾ ਹੋਇਆ। ਕੋਈ ਮੁੰਡਾ ਜਿਹੜਾ ਸਮਝਦਾਰ ਹੋਏ ਅਤੇ ਸਿਆਣਾ ਮੁੰਡਾ ਇਹਨਾਂ ਨੂੰ ਹੈ ਚਾਹੀਦਾ ਜੀ, ਲੱਭ ਰਹੇ ਨੇ ਇਹ। ਬਾਹਰ ਹੋਵੇ ਕਿਸੇ ਮੁਲਕ ਦੇ ਵਿੱਚ ਜਾਂ ਫਿਰ ਇੰਡੀਆ ਜਿਹੜਾ ਉਹਨਾਂ ਦਾ ਸੈਟਲ ਹੋਵੇ ਕੰਮ ਸਾਰਾ। ਇੱਕ ਇੱਥੇ ਗੱਲ ਹੋਰ ਦੱਸ ਦਈਏ ਜੀ, ਕੋਈ ਵੀ ਤੁਸੀਂ ਸਾਡੇ ਤੋਂ ਪਰਿਵਾਰ ਦਾ ਨੰਬਰ ਲੈਂਦੇ ਹੋ ਸਾਡੇ ਤੋਂ ਜਿਹੜੇ ਰਿਸ਼ਤਿਆਂ ਦਾ, ਜੇ ਕਿਤੇ ਵੀ ਤੁਸੀਂ ਜਿਹੜੀ ਦਿੱਤੀ ਹੁੰਦੀ ਹੈ ਜਾਣਕਾਰੀ, ਜੇ ਉਹ ਗਲਤ ਪਾਉਂਦੇ ਹੋ, ਤੁਸੀਂ ਪੜਤਾਲ ਕਰਦੇ ਹੋ ਜੇ ਤੇ ਉਹ ਗਲਤ ਇਨਫੋਰਮੇਸ਼ਨ ਕੋਈ ਨਿਕਲਦੀ ਹੈ ਤਾਂ ਅਸੀਂ ਬੇਨਤੀ ਕਰਦੇ ਹਾਂ ਸਾਨੂੰ ਜ਼ਰੂਰ ਦੱਸਿਆ ਕਰੋ। ਤਾਂ ਸਾਡੀ ਕੋਸ਼ਿਸ਼ ਹੈ ਕਿ ਹਰੇਕ ਤੱਕ ਸਹੀ ਜਿਹੜੀ ਇਨਫੋਰਮੇਸ਼ਨ ਪਹੁੰਚੇ ਅਤੇ ਜਿਹੜੇ ਲੋਕ ਆਪਣੀ ਪ੍ਰੋਫਾਈਲ ਵੀ ਪੋਸਟ ਕਰਾਉਂਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਿਲਕੁਲ ਸਹੀ ਜਾਣਕਾਰੀ ਦਿੱਤੀ। ਸੋ ਅਗਲੀ ਪ੍ਰੋਫਾਈਲ ਪੜ੍ਹਦੇ ਹਾਂ, ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਦੱਸ ਦਈਏ ਕਿ ਜੇ ਤੁਸੀਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਹੋ ਤਾਂ ਕਿਤੇ ਵੀ ਭਾਰਤ ਜਾਂ ਭਾਰਤ ਤੋਂ ਬਾਹਰ ਕਿਸੇ ਵੀ ਮੁਲਕ 'ਚ ਬੈਠੇ ਹੋ, ਤੁਸੀਂ ਕਿਤਾਬ ਮੰਗਵਾ ਸਕਦੇ ਹੋ ਔਨਲਾਈਨ ਕਿਤਾਬ ਘਰ ਵਾਲਿਆਂ ਤੋਂ। ਪਲੇਸ ਕਰੋ ਆਪਣਾ ਔਡਰ, ਜੋ ਵੀ ਕਿਤਾਬ ਚਾਹੀਦੀ ਹੈ। ਨੰਬਰ ਹੈ ਜੀ ਇਹਨਾਂ ਦਾ 7009261058, ਅੱਗੇ ਇੰਡੀਆ ਦਾ ਜਿਹੜਾ ਕੋਡ ਲਾਉਣਾ ਤੁਸੀਂ। ਅੱਗੇ ਪੜ੍ਹਦੇ ਹਾਂ ਜੀ ਆਪਾਂ ਪ੍ਰੋਫਾਈਲ ਨੰਬਰ 999 ਜੀ।
ਲੜਕੇ ਦੀ ਪ੍ਰੋਫਾਈਲ ਹੈ ਜੀ, ਇਹ ਨਾਮ ਸਿੰਘ ਹੈ, ਡੇਟ ਆਫ ਬਰਥ 1994 ਹੈ, ਹਾਈਟ ਹੈ ਜਿਹੜੀ 5 ਫੁੱਟ 8 ਇੰਚ ਹੈ ਜੀ, ਕੁਆਲੀਫਿਕੇਸ਼ਨ ਪੋਸਟ ਗ੍ਰੈਜੂਏਟ ਨੇ, ਡਿਸਟ੍ਰਿਕਟ ਹੈ ਜ਼ਿਲ੍ਹਾ ਇਹਨਾਂ ਦਾ ਫਿਰੋਜ਼ਪੁਰ ਹੈ ਜੀ, ਜ਼ਮੀਨ 5 ਕਿੱਲੇ ਹੈ ਇਹਨਾਂ ਕੋਲ, ਵੈਲ ਸੈਟਲ ਨੇ, ਆਪਣਾ ਕੋਈ ਬਿਜ਼ਨਸ ਕਰਦੇ ਨੇ। ਕੀ ਬਿਜ਼ਨਸ ਹੈ ਇਹ ਤੁਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਫੋਨ 'ਤੇ ਪੁੱਛ ਲੈਣਾ ਜੀ। ਪਿਤਾ ਜੀ ਨੇ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ, ਆਫੀਸਰ ਸੀਗੇ, ਆਰਮੀ ਆਫੀਸਰ ਸੀਗੇ। ਮਾਤਾ ਜੀ ਇਹਨਾਂ ਦੇ ਘਰੇਲੂ ਕੰਮ ਕਾਰ ਵੇਖਦੇ ਨੇ ਜੀ, ਹਾਊਸ ਵਾਈਫ ਨੇ। 3 ਸਿਸਟਰ ਨੇ ਅਤੇ ਉਹ ਮੈਰਿਡ ਨੇ। ਇਹਨਾਂ ਨੂੰ ਸਿੰਪਲ ਅਤੇ ਘਰੇਲੂ ਲੜਕੀ ਚਾਹੀਦੀ ਹੈ ਜੀ, ਜਿਨ੍ਹਾਂ ਦੀ ਹਾਈਟ ਘੱਟੋ ਘੱਟ 5 ਫੁੱਟ ਅਤੇ 4 ਇੰਚ ਹੋਵੇ। ਸਟੱਡੀ ਜਿਹੜੀ ਇਹਨਾਂ ਨੇ ਕੀਤੀ ਹੈ ਜੀ, +2 ਕੀਤੀ ਹੈ, ਸੋਰੀ ਇਹ ਸ਼ਾਇਦ ਇਹਨਾਂ ਨੇ, ਹਾਂ ਇਹਨਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਅਤੇ ਇਹ ਲੜਕੀ ਦੀ ਇਹਨਾਂ ਨੇ ਪ੍ਰੈਫਰੈਂਸ ਪੜ੍ਹਾਈ ਦੀ ਦੱਸੀ ਹੈ, +2 ਕੀਤੀ ਹੋਵੇ ਚਾਹੇ ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਵੀ ਸਟਰੀਮ ਦੇ ਵਿੱਚ। ਇਹ ਇਹਨਾਂ ਦੀਆਂ ਦੋ ਡਿਮਾਂਡਸ ਨੇ ਜੀ, ਜਿਹੜੀਆਂ ਐਂਡ ਦੇ ਵਿੱਚ ਦੱਸੀਆਂ ਤੁਹਾਨੂੰ। ਸੋ ਇਹ ਸੀਗੀ ਪ੍ਰੋਫਾਈਲ ਆਪਣੀ 999 ਅਤੇ ਵੀਡੀਓ ਦੇ ਅੰਤ ਤੱਕ ਬਣੇ ਰਹੋ ਜੀ, ਤੁਹਾਨੂੰ ਪਰਿਵਾਰਾਂ ਦੇ ਨੰਬਰ ਕਿਵੇਂ ਲੈਣੇ ਆ ਉਹ ਚੀਜ਼ ਦੱਸੀ ਜਾਊਗੀ ਸਾਰੀ। ਅਤੇ ਚੈਨਲ 'ਤੇ ਜੇ ਤੁਸੀਂ ਅੱਜ ਪਹਿਲੀ ਵਾਰੀ ਆਏ ਹੋ, ਨਵੇਂ ਆਏ ਹੋ, ਤਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰੇਕ ਰਿਸ਼ਤਾ ਜਿਹੜਾ ਤੁਹਾਡੇ ਤੱਕ ਪਹੁੰਚਦਾ ਹੋ ਜਾਏ ਜਲਦੀ। ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ। ਅੱਜ ਇੱਕ ਹੋ ਰਿਹਾ ਸੀ, ਅੱਜ ਆਪਣੇ 1000 ਪੋਸਟਾਂ ਜਿਹੜੀਆਂ ਪੂਰੀਆਂ ਕਰ ਲਈਆਂ ਜੀ, ਅਤੇ 1000ਵਾਂ ਜਿਹੜਾ ਨੰਬਰ ਹੈ ਰਿਸ਼ਤਾ ਅੱਜ ਅਸੀਂ ਪੜ੍ਹ ਰਹੇ ਹਾਂ ਤੁਹਾਡੇ ਸਾਹਮਣੇ। ਅਤੇ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਸਾਡੇ ਨਾਲ ਜੁੜਦੇ ਹੋ ਅਤੇ ਹੌਲੀ ਹੌਲੀ ਪਰਮਾਤਮਾ ਮਿਹਰ ਕਰੇ ਪਰਿਵਾਰ ਆਪਣਾ ਵੱਡਾ ਹੁੰਦਾ ਜਾਏ ਅਤੇ ਸਭ ਦੇ ਤੁਹਾਡੇ ਜਿਹੜੇ ਚੰਗੇ ਪਰਿਵਾਰ ਇੱਕ ਦੂਜੇ ਨੂੰ ਮਿਲਣ ਸਾਡੇ ਥਰੂ। ਅਸੀਂ ਇਹ ਆਪਣੇ ਆਪ ਨੂੰ ਵੀ ਚੰਗੀ ਕਿਸਮਤ ਵਾਲੇ ਸਮਝਦੇ ਹਾਂ ਇਸ ਗੱਲ ਦੇ ਵਿੱਚ, ਤਾਂ ਜੋ ਅਸੀਂ ਜ਼ਰੀਆ ਬਣ ਰਹੇ ਹਾਂ ਤੁਹਾਡੇ ਵਿੱਚ। ਸੋ ਪ੍ਰੋਫਾਈਲ ਹੈ ਜੀ ਲੜਕੇ ਦੀ ਹੈ, ਸਿੰਘ ਗਿੱਲ ਜੱਟ ਸਿੱਖ, ਡੇਟ ਆਫ ਬਰਥ ਹੈਗੀ ਹੈ ਜੀ 6/12/1999, 89 ਹੈ ਜੀ। ਹਾਈਟ ਹੈ ਜਿਹੜੀ 5 ਫੁੱਟ 9 ਇੰਚ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ 12ਵੀਂ ਤੱਕ। ਖੇਤੀਬਾੜੀ ਕਰਦੇ ਨੇ, 5.5 ਕਿੱਲੇ ਇਹਨਾਂ ਕੋਲੇ ਖੇਤ ਨੇ ਜੀ, ਜ਼ਮੀਨ ਹੈ। ਇੱਕ ਹਾਊਸ ਹੈ ਜਿਹੜਾ ਇਹਨਾਂ ਨੇ ਇਹ ਘਰ ਹੈ ਜਿਹੜਾ ਰੈਂਟ 'ਤੇ ਦਿੱਤਾ ਹੋਇਆ, ਲੁਧਿਆਣੇ ਦੇ ਨੇੜੇ ਤੇੜੇ ਜਾਂ ਲੁਧਿਆਣੇ ਦੇ ਵਿੱਚ ਹੈ ਕਿਤੇ, ਪ੍ਰੋਪਰ ਨਹੀਂ ਪਤਾ, ਮੇਬੀ ਲੁਧਿਆਣੇ 'ਚ ਪੈਂਦਾ ਹੋਵੇ। ਅਤੇ ਇਹ ਨੇ ਜਿਹੜਾ ਲੜਕਾ ਹੈ ਜੀ ਕੈਨੇਡਾ ਜਾ ਕੇ ਆਇਆ ਹੋਇਆ ਹੈ, ਵਿਜ਼ਿਟਰ ਵੀਜ਼ਾ ਉਹਨਾਂ ਕੋਲ ਹੈਗਾ 2030 ਤੱਕ ਦਾ। ਫਾਦਰ ਦੀ ਇਹਨਾਂ ਦੀ ਡੈਥ ਹੋ ਗਈ ਸੀ ਜੀ 2005 ਦੇ ਵਿੱਚ। ਮਦਰ ਹਾਊਸ ਵਾਈਫ ਨੇ, ਉਹਨਾਂ ਦਾ ਵੀ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ।
ਸਿਸਟਰ ਨੇ ਜਿਹੜੇ ਉਹ UK England ਦੇ ਵਿੱਚ ਮੈਰਿਡ ਨੇ ਜੀ। ਇੱਕ ਬ੍ਰਦਰ ਹੈ, ਉਹ ਵੀ ਮੈਰਿਡ ਨੇ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਕੈਨੇਡਾ ਜਾਂ UK England ਦੇ ਵਿੱਚ PR ਹੋਵੇ। ਲੜਕੀ ਹੈ ਜਿਹੜੀ ਡਾਈਵੋਰਸ ਵੀ ਹੋਵੇ ਤਾਂ ਉਹ ਵੀ ਕੰਟੈਕਟ ਇਹਨਾਂ ਕੋਲੇ ਇਹਨਾਂ ਨਾਲ ਕਰ ਸਕਦੇ ਨੇ। ਸੋ ਅਗਲੀ ਪ੍ਰੋਫਾਈਲ ਪੜ੍ਹਦੇ ਹਾਂ ਜੀ ਆਪਾਂ। 1001 ਨੰਬਰ ਹੈ ਜੀ। ਬਲਵਿੰਦਰ ਕੌਰ ਨਾਮ ਹੈ ਜੀ ਇਹਨਾਂ ਦਾ, ਸਰਨੇਮ ਤੇ ਕਾਸਟ ਇਹਨਾਂ ਦੀ ਹੈਗੇ ਜੀ ਰਮਦਾਸੀਆ ਸਿੱਖ। ਡੇਟ ਆਫ ਬਰਥ ਹੈ ਜਿਹੜੀ ਜੀ 10/11/1994 ਹੈ। ਹਾਈਟ ਹੈ ਜਿਹੜੀ 5 ਫੁੱਟ 9 ਇੰਚ ਹੈ। ਕੰਪਲੈਕਸ਼ਨ ਇਹਨਾਂ ਨੇ ਮੈਂਸ਼ਨ ਨਹੀਂ ਕੀਤਾ ਜੀ, ਤੁਸੀਂ ਬਾਅਦ ਚ ਫੋਨ ਤੇ ਕਰ ਸਕਦੇ ਹੋ ਗੱਲ। ਕੁਆਲੀਫਿਕੇਸ਼ਨ ਹੈ ਜਿਹੜੀ ਇਹਨਾਂ ਦੀ ਬੀਟੈਕ ਕੀਤੀ ਹੋਈ ਹੈ। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਬੈਂਕਿੰਗ ਲਾਈਨ ਦੇ ਵਿੱਚ ਜੌਬ ਕਰਦੇ ਨੇ। ਪ੍ਰਾਪਰਟੀ ਤੇ ਇਹ ਓਕੇ, ਇਹਨਾਂ ਦੀ ਮੰਥਲੀ ਇਨਕਮ ਹੈਗੀ ਹੈ ਜੀ 30,000 ਰੁਪਏ ਤੇ ਡਿਟੇਲਸ ਇਹਨਾਂ ਨੇ ਘੱਟ ਦਿੱਤੀਆਂ, ਮਾਫੀ ਚਾਹੁੰਦੇ ਹਾਂ, ਅਸੀਂ ਵੀ ਗੌਰ ਨਹੀਂ ਕਰ ਪਾਏ। ਤੇ ਸ਼ਹਿਰ ਇਹਨਾਂ ਦਾ ਸੰਗਰੂਰ ਦੇ ਕੋਲ ਹੈ ਜੀ, ਧੂਰੀ ਰਹਿੰਦੇ ਨੇ ਜੀ, ਇਹ ਸੰਗਰੂਰ ਚ ਪੈਂਦਾ ਜੋ। ਸੋ ਇਹਨਾਂ ਨਾਲ ਬਾਕੀ ਤੁਹਾਨੂੰ ਜੋ ਵੀ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ।
ਹੁਣ ਗੱਲ ਕਰਦੇ ਹਾਂ ਜੀ, ਇਹ ਜੋ ਰਿਸ਼ਤੇ ਆਪਾਂ ਪੜ੍ਹੇ ਆ ਇਹਨਾਂ ਦੇ ਪਰਿਵਾਰਾਂ ਨਾਲ ਤੁਸੀਂ ਸੰਪਰਕ ਕਿਵੇਂ ਕਰਨਾ। ਤੁਹਾਨੂੰ ਜੋ ਵੀ ਇਹਨਾਂ ਦੇ ਵਿੱਚੋਂ ਰਿਸ਼ਤਾ ਪਸੰਦ ਆਉਂਦਾ, ਹਰੇਕ ਪ੍ਰੋਫਾਈਲ ਦੇ ਉੱਤੇ ਇੱਕ ਨੰਬਰ ਲੱਗਾ ਹੋਇਆ, ਉਹ ਨੰਬਰ ਹੈ ਜਿਹੜਾ ਤੁਸੀਂ ਜਾਂ ਸਾਨੂੰ WhatsApp ਜਿਹੜਾ ਸਾਡਾ ਨੰਬਰ ਹੈ ਸਕਰੀਨ ਦੇ ਉੱਤੇ 9041729903, ਇਹਦੇ ਉੱਤੇ ਉਹ ਨੰਬਰ ਭੇਜਣਾ ਹੈ ਅਤੇ ਅਸੀਂ ਉਸ ਜਿਹੜਾ ਤੁਹਾਨੂੰ ਰਿਸ਼ਤੇ ਦਾ ਜਿਹੜਾ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਭੇਜ ਦੇਵਾਂਗੇ। ਜਾਂ ਤੁਸੀਂ ਉਹ ਨੰਬਰ ਦੱਸਣਾ ਜਾਂ ਸਾਨੂੰ ਤੁਸੀਂ ਉਹਦਾ ਸਕਰੀਨਸ਼ਾਟ ਭੇਜਣਾ ਆ ਅਤੇ ਅਸੀਂ ਉਹਦਾ ਜਿਹੜਾ ਪਰਿਵਾਰ ਦਾ ਨੰਬਰ ਤੁਹਾਨੂੰ ਨਾਲ ਦੀ ਨਾਲ ਭੇਜ ਦੇਵਾਂਗੇ। ਅਤੇ ਇੱਥੇ ਦੱਸ ਦਈਏ, ਇਹ ਜਿਹੜਾ ਅਸੀਂ ਨੰਬਰ ਦਿੰਦੇ ਹਾਂ, ਇਹ ਨੰਬਰ ਦੇਣ ਦਾ ਅਸੀਂ ਕੋਈ ਵੀ ਪੈਸਾ ਨਹੀਂ ਲੈਂਦੇ, ਇਸ ਲਈ ਤੁਹਾਨੂੰ ਕੁਛ ਵੀ ਖਰਚ ਨਹੀਂ ਕਰਨਾ ਪਏਗਾ।
ਨਾਲ ਹੀ ਇੱਕ ਗੱਲ ਹੋਰ ਦੱਸ ਦਈਏ ਜੀ ਤੁਹਾਨੂੰ ਕਿ ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਉਂਦਾ ਪਰ ਤੁਸੀਂ ਰਿਸ਼ਤਾ ਵੇਖ ਰਹੇ ਹੋ, ਤਾਂ ਜਿਹੜਾ WhatsApp number ਦਿੱਤਾ ਹੋਇਆ ਜੀ ਇਹਦੇ 'ਤੇ ਸਾਨੂੰ ਹੈਲੋ ਲਿਖ ਕੇ ਭੇਜੋ, ਅਸੀਂ ਤੁਹਾਡਾ ਨੰਬਰ ਸੇਵ ਕਰਾਂਗੇ ਜੀ। ਅਤੇ ਫਿਰ ਜੋ ਵੀ ਰਿਸ਼ਤੇ ਅਸੀਂ ਇਹਦੇ Facebook 'ਤੇ, YouTube 'ਤੇ, Instagram ਦੇ ਨਾਲ ਨਾਲ WhatsApp 'ਤੇ ਵੀ ਹੁਣ ਪਾਉਂਦੇ ਹਾਂ, ਅਤੇ ਉੱਥੇ ਤੁਸੀਂ ਸਟੇਟਸ ਦੇ ਵਿੱਚ ਰਿਸ਼ਤੇ ਵੇਖ ਸਕੋ।
ਜੇ ਤੁਸੀਂ ਵੀ ਆਪਣੇ ਜਾਂ ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ, ਐਡ ਦੇਣਾ ਚਾਹੁੰਦੇ ਹੋ, ਤਾਂ ਜੀ ਤੁਸੀਂ ਸਾਨੂੰ ਸਾਡਾ ਨੰਬਰ ਹੈ ਜਿਹੜਾ ਦੱਸਿਆ ਪਹਿਲਾਂ ਵੀ 9041729903, ਇਹਦੇ 'ਤੇ ਮੈਸੇਜ ਕਰ ਸਕਦੇ ਹੋ ਜੀ। ਅਤੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਅਤੇ Instagram ਹੈ ਜਿਹੜਾ ਸਾਡਾ Matrimony Instants ਨਾਮ ਤੋਂ ਹੀ ਅਸੀਂ ਪਿਛਲੇ 4 ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Instagram 'ਤੇ, ਉੱਥੇ ਵੀ ਤੁਸੀਂ ਆਪਣੇ ਲਈ ਰਿਸ਼ਤਾ ਵੇਖ ਸਕਦੇ ਹੋ। 900 ਤੋਂ ਵੱਧ ਪ੍ਰੋਫਾਈਲਸ ਅਸੀਂ ਉੱਥੇ ਵੀ ਪੋਸਟ ਕਰ ਚੁੱਕੇ ਹਾਂ।
ਤੇ Instagram ਦਾ ਜਿਹੜਾ ਲਿੰਕ ਹੈ ਅਸੀਂ ਜੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।